ਮਮਾ ਮਿਸ ਸਤਿ ਸ਼੍ਰੀ ਅਕਾਲ ਹਾਂਜੀ ਸਤਿ ਸ਼੍ਰੀ ਅਕਾਲ ਹੋਰ ਕਿਵੇਂ ਆ ਬਸ ਮਾੜਾ ਹੀ ਆ ਮੇਰੇ ਤਾਂ ਬਸ ਪੁੱਛੋ ਹੀ ਨਾ ਬਸ ਮੇਰੇ ਹੁੰਦੇ ਮੇਰੇ ਪੁੱਤ ਦੇ ਵਿੱਚ ਵੀ ਮਾੜੀ ਹੋਇਆ ਛਾਪੇ ਮਾੜੇ ਕੁ ਮਾੜੇ ਹੁੰਦੇ ਕੁਛ ਨਹੀਂ ਤੇ ਜਿਹੜੀ ਧੀ ਦੇ ਤਾਂ ਸਾਰੇ ਪਾਏ ਹੋਏ ਆ ਛਾਪੇ ਹੁਣ ਮੈਂ ਤੁਹਾਨੂੰ ਕੀ ਦੱਸਾਂ ਮੈਨੂੰ ਲੈ ਆ ਮੈਂ ਹੁਣ ਦਾ ਤੁਹਾਨੂੰ ਕੰਧਾਂ 'ਚ ਮੋਰੇ ਕੱਢਾਉਣ ਨੂੰ ਤੁਸੀਂ ਸਿਆਣੇ ਸੋਤਿਆਂ ਤੁਹਾਨੂੰ ਮੈਂ ਕਹਿਣ ਲੱਗੇ ਨੂੰ ਮੈਨੂੰ ਸ਼ਰਮ ਮਹਿਸੂਸ ਹੁੰਦੀ ਹੈ ਕੀ ਕਰਾ ਜੀਵਨ ਨੇ ਕਰਨਾ ਕੀ ਸੀਗਾ ਜੀਵਨ ਨੇ ਬਸ ਜੀਵਨ ਨੇ ਤਾਂ ਮੇਰਾ ਜੀਣਾ ਦੁੱਬਰ ਕਰ ਰੱਖਿਆ ਹੈਗਾ ਬਸ ਲੱਗਾ ਸਮਝ ਆਉਂਦੀ ਏ ਕੀ ਕਹਿੰਦੀ ਏ ਕੋਈ ਡਿਮਾਂਡ ਕਰਦੀ ਏ ਕੋਈ ਲੜਾਈ ਝਗੜਾ ਕਰਦੀ ਏ ਕੋਈ ਨਹੀਂ ਨਾ ਤਾਂ ਮੇਰੇ ਨੇੜੇ ਲੱਗੇ ਨਾ ਉਹ ਲਾਉਣ ਦੇਵੇ ਨਾ ਮੈਨੂੰ ਕੋਈ ਨਾਲ ਕੋਈ ਲੱਗਣ ਦੇਵੇ ਮੈਨੂੰ ਕਿ ਨਹੀਂ ਪਰੇ ਮਰ ਮੈਤੋਂ ਨਹੀਂ ਹੁੰਦਾ ਮਰਨੇ ਸਿਆਪਾਏ ਤੇਰਾ ਇੰਕਲ ਤਾਂ ਮੇਰੇ ਕੋਲੇ ਵੀ ਆਈ ਸੀ ਅੱਛਾ ਹਾਂ ਤੁਰ ਕਿਉਂ ਬਦੱਸ ਮੇਰੇ ਚ ਕੀ ਕਮੀ ਹੈ ਜਾਂ ਮੇਰੇ ਚ ਕੋਈ ਕੋਈ ਬਾਹਰ ਚੱਕਰ ਹੈ ਮੈਂ ਤਾਂ ਦੇਖੋ ਮੈਂ ਤਾਂ ਇਮਾਨਦਾਰ ਐ ਨਾ ਪੱਕੇ ਕੋਈ ਪਹਿਲਾਂ ਕੁਛ ਠੀ ਉਹ ਤਾਂ ਮੈਨੂੰ ਪਤਾ ਹੈ ਇਮਾਨਦਾਰਾ ਤਰ੍ਹਾਂ ਕੋਈ ਬਾਹਰ ਚੱਕਰ ਨਹੀਂ ਹੁੰਦਾ ਜੇ ਮੇਰੀ ਕੁੜੀ ਮੈਨੂੰ ਥੋੜੀ ਇੰਨਾ ਤੰਗ ਕਰਦਾ ਤੂੰ ਫਿਰ ਮੈਨੂੰ ਕਹਿਣ ਦੀ ਥਾਨੂੰ ਫੋਨ ਕਰਨ ਦੀ ਮੈਨੂੰ ਕੀ ਲੋੜ ਸੀ ਵੀ ਥੋੜੀ ਕੁੜੀ ਮੈਨੂੰ ਸੁੱਖ ਨਹੀਂ ਦਿੰਦੀ ਤੇ ਹੁਣ ਸੁੱਖ ਥੋੜਾ ਦਿੱਤਾ ਤੂੰ ਤਉਹਾਨੂੰ ਟਿਕਣ ਹੀ ਨਹੀਂ ਦਿੰਦਾ ਨਾ ਬੱਤ ਹੁਣ ਮੈਨੂੰ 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 ਲੱਗਦਾ ਮੈਂ ਤਰਨ ਲੜਾ ਦੇਖ ਲੈ ਹੁਣ ਮੇਰੀ ਗੱਲ ਸੁਣੋ ਸਿੱਧੀ ਗੱਲ ਹੈ ਵੀ ਬੰਦੇ ਊੜੀ ਨੇ ਕਰ ਦਿੱਤੇ ਮੈਨੂੰ ਐ ਵੀ ਕਹਿੰਦੀ ਹੈ ਵੀ ਮੰਮੀ ਵੀ ਮੇਰੇ ਕੱਪੜੇ ਵੀ ਲੁਕੋ ਲੈਂਦਾ ਤੇ ਪਾਣਾ ਲਵੇ ਕੱਪੜੇ ਜਿੰਨੂੰ ਤੰਗਪੋੜ ਕਰਦਾ ਤੰਗ ਨਹੀਂ ਕਰਦਾ ਮੈਂ ਤਾਂ ਪਿਆਰ ਨਾਲ ਹੀ ਕਰਦਾ ਹੁਣ ਪਤਾ ਕੀ ਹੁਣ ਤੁਕਾਤਾ ਤਾਂ ਪਿਆਰ ਮਾਂ ਘਰ ਔਰਤ ਨੂੰ ਇੱਕ ਵਾਰ ਦੋ ਵਾਰ ਬਹੁਤ ਹੁੰਦਾ ਵੀ ਆ ਇੰਨਾ ਚਿਰ ਹੋਈ ਸੀ ਯਾਨੀ ਤੰਮੂਰੀ ਹੱਥ ਲਾ ਕੇ ਬੈਜੰਦੀ ਇਲਾਪ ਦੇ ਆਲੇ ਦੇ ਕਿ ਨਹੀਂ ਮੈਂ ਤਾਂ ਮੰਦੀ ਲੈ ਹੁਣ ਇਹਦਾ ਕੀ ਹੱਲ ਕਰੀ ਕੇ ਦੱਸ ਉਹ ਚਾਰੀ ਨੇ ਜੋ ਛੋਟੀ ਹੈ ਜੀਵਨਾ ਜਿਉਂਨੇ ਸਾਲਾਂ ਤੋਂ ਮੂਰੀ ਹੈ ਇਹ ਘਾਰਾਂ ਤੋਂ ਹੁਣ ਮਿਲਦੀ ਪੈਣਾ ਮੈਂ ਫਿਰ ਲੜ ਰਹਾ ਸੀ ਇਹ ਨਹੀਂ ਨਹੀਂ ਪਰਪ ਉਸਨੇ ਕੜੇ ਚਾਟ ਨਹੀਂ ਚੜਦਾ ਵੀ ਤੋਂ ਵੀ ਘਪੁਰ ਜਵਾਣਾ ਤੋਂ ਕਿਸੇ ਦਾ ਨੰਬਰ ਨਹੀਂ ਮਿਲਦਾ ਹਾਂ ਵੀ ਉਹਨਾਂ ਮਾਮਤਾ ਜੀ ਨੇ ਕਰ ਰਹੇ ਜੀ ਜੋ ਰਹੀ ਹੈ ਬਥੇਰੀ ਸੋਹਣੀ ਲੱਗਦੀ ਹੈ ਹੁਣ ਉਹ ਤਾਂ ਸੋਹਣੀ ਲੱਗਦੀ ਐ ਮੈਂ ਮੰਨ ਲਈ ਤੁਹਾਡੀ ਗੱਲ ਹੁਣ ਮੈਂ ਹੁਣ ਦੱਸੋ ਮੈਂ ਤਾਂ ਹੱਥ ਨਾਲ ਕਰ ਕਰਕੇ ਆਪਦੀਆਂ ਨਾੜਾਂ ਮਾਰ ਲਊਂ ਫਿਰ ਐਸਾ ਨਾਲ ਮੈਥੋਂ ਤਾਂ ਵੀ ਵਡਾਸ ਨਹੀਂ ਹੁੰਦਾ ਨਾ ਮੰਮੀ ਦੱਸੋ ਫਿਰ ਬੜਾ ਆਸੀ ਕਰਨਾ ਤਾਂ ਥੋੜਾ ਬਹੁਤ ਕਰਨਾ ਕੋੜੇ ਮੈਂ ਤਾਂ ਇੰਨਾ ਵੀ ਕਹਿ ਤਾ ਸੀ ਵੀ ਰਾਇ ਵੀ ਮੈਨੂੰ ਕਿੰਦਰ ਬਹੁਤ ਐ ਮੈਂ ਕਿਉਂ ਵੱਡਾ ਤਾਂ ਹਾਂ ਜੇ ਜੋਂ ਰੱਬ ਨੇ ਲਾਇਆ ਹੋ ਜੀ ਇਹ ਮੈਂ ਕਿਹੜਾ ਹੁਣ ਪਲਾਸਟਿਕ ਦਲਵਾ ਕੇ ਲਿਆ ਐ ਮੈਨੂੰ ਇਹ ਆਖਿਆ ਸੀ ਵੀ ਤੂੰ ਧਾਗਾ ਬੰਨਦੇ ਉੱਤੇ ਵੀ ਜਿੰਨਾ ਜਿੰਨਾ ਤੈਨੂੰ ਚਾਹੀਦਾ ਮੋਨ ਨਾਲ ਬਾੰਨਦਾ ਆਂ ਆਇਆ ਤਾਂ ਹੁੰਦਾ ਨਾ ਇਹ ਤਾਂ ਮੈਨੂੰ ਉਹਨੂੰ ਤੂੰ ਬਣਾ ਸਕਦਾ ਮੈਂ ਮਤਲਬ ਉਹ ਦੂਨ ਮੈਂ ਨਾ ਨਹੀਂ ਬਣਾ ਸਕਦਾ ਨਾ ਮੈਂ ਜਦ ਧਾਗਾ ਬੰਨਦੇ ਉਹਨੇ ਉੱਤੇ ਤੇਰੀ ਤੇ ਖਤਰੀ ਖਤਰੀ ਧਾਗਾ ਬੰਨਦਾ ਤੇੰਦ ਬਸ ਇਦੂ ਗਾ ਨਹੀਂ ਜਾਣਾ ਚਾਹੀਦਾ ਤੂੰ ਧਾਗਾ ਤੂੰ ਗੇ ਵਿੱਚ ਹੀ ਰੁਲ ਗਿਆ ਅੰਨ ਤਾਂ ਕੁਲੀ ਨਾ ਮਾਰ ਕੇ ਨੀ ਹਾਂ ਤਾਂ ਗੱਤ ਉਹ ਵੇਤੀ ਵੇਤੀ ਰੋ ਲਿਆ ਤਾਂ ਗੱਤ ਉਹ ਦੁਕਾਮ ਆ ਲੱਗਿਆ ਤਾਂ ਹਾਂ ਹੀ ਸਰ ਪੁੱਤ ਹਾਂ ਨੌਂਗੇ ਜਵਾਨ ਪਈਆਂ ਜੀ ਤੇਰੀ ਸੋਚ ਵਿੱਚ ਲੱਕੀ ਕਰਨੇ ਖਿਆਲ ਤਾਂ ਮੇਰਾ ਹਾਂ ਹੀ ਅਭੀ ਉਹ ਨਹੀਂ ਕਰਦੀ ਮੈਂ ਮੇਰਾ ਤਾਂ ਹੱਲ ਕਰੋ ਆਪਣੇ ਤੁਸੀਂ ਕਰ ਲੋ ਮੇਰੇ ਨਾਲ ਤਾਂ ਹੱਦ ਦੱਸੋ ਇੱਕ ਵਾਰ ਤਾਂ ਆਪਣੀ ਹੋਈ ਸੀ ਅਸਰ ਵਿਚਾਲੇ ਤਾਂ ਵੱਧ ਵਿਚਾਲੇ ਮੈਂ ਤਾਂ ਟਰਾਈਆਂ ਬਹੁਤ ਕੀਤੀਆਂ ਸੀਗੀਆਂ ਪਰ ਕੀ ਜ਼ਰ ਗਿਆ ਹੁਣ ਗੱਲ ਜੀ ਪੂਰੀ ਕੱਚਾ ਹੀ ਰਹਿ ਗਿਆ ਕੰਮ ਵਿਚਾਲੇ ਹੀ ਰਹਿ ਗਿਆ నిేత poured… థిలోద్ favour దండి గారు recursel很多 material. సకలుసకు 7 అచ్� misల్మతే ప్టొవారలీ. వ్మె్రట్ చ్ికువారు. పో్రథ ముండి గారనాం లోథయో. ਪਰ ਹੁਣ ਆਏ ਆ ਨਾ ਜੇ ਜਿਹੜੇ ਇਹਨੂੰ ਪਤਾ ਲੱਗ ਗਿਆ ਨਾ ਤੇ ਮਰ ਜੂਗੀ ਜਮੇ ਕੁੜੀ ਆ ਮੈਂ ਹੁੰਦਾ ਤਾਂ ਸਮਝ ਕੇ ਨਹੀਂ ਆ ਗਿਆ ਜਿੱਤ ਨੂੰ ਨਾਮ ਨਹੀਂ ਮੈਂ ਨਹੀਂ ਮੈਂ ਵੀ ਅਗੂ ਕੁੜੀ ਨੂੰ ਟੋਕੀ ਰੱਖਣਾ ਹੁੰਦਾ ਹਾਂ ਹਾਂ ਅਨਾਂ ਦੇ ਟਾਈਮ ਪਾਸ ਵੀ ਹੋ ਜੂ ਮੈਂ ਤੇਰਾ ਨਹੀਂ ਨਾ ਵੀ ਜਿਨਾ ਤੇਰੀ ਜਾਨ ਖਰਾਬ ਨਾ ਵੀ ਵੀ ਆਏ ਤਾਂ ਵੀ ਦੇਖ ਮੇਰਾ ਟਾਈਮ ਤਾਂ ਐਂ ਟਪ ਜੂ ਮੈਂ ਕਿਹਦੇ ਨਾਲ ਕਰਨਾ ਹੈ ਪਰ ਦੱਸੋ ਜੇ ਦੂਸੇ ਮਨਦਾ ਨਾਲੇ ਦੁਨੀਆ ਉਧਾਰਾ ਲੇਟਾ ਗਿਆ ਹੋਣਾ ਹਾਲੀਆ ਜੀ ਇਹਨਾ ਬਸ ਠੀਕ ਆ ਫਿਰ ਤਾਂ ਨਿਆਰੇ ਵੱਜ ਜਾਣਗੇ ਫਿਰ ਹੋਰ ਮੈਨੂੰ ਕੀ ਚਾਹੀਦਾ ਦੱਸੋ ਹਾਂ ਪਰ ਮੈਨੂੰ ਆਉਣਾ ਡਾਕਟਰ ਇਹ ਨੂੰ ਨਾ ਕਹਤਾ ਲੱਗਦਾ ਨਹੀਂ ਇਹ ਨਵਾੜਾ ਕਰ ਮੈਂ ਤਾਂ ਮੈਨੂੰ ਤਾਂ ਸੌਂ ਲੱਗੇ ਮੈਂ ਤਾਂ ਸੌਂ ਪਾਇਆ ਨਾ ਕਰ ਦੋਰੇ ਜਾ ਕੇ ਜਿਹਨੂੰ ਪਤਾ ਲੱਗੇ ਜਿਸਾਂ ਦਾ ਮੈਂ ਤਾਂ ਪਤਾ ਹੀ ਨ ਲੱਗਣ ਦੀ ਆਈ ਰਹੇ ਮੈਂ ਜਦੋਂ ਆਫਿਸ ਚ ਹੋਣਾ ਹਾਂ ਹਾਂ 4:00 ਬਜਾ 4:00 ਵਜੇ ਤੋਂ ਪੰਜ ਵਜੇ ਆਫਿਸ ਤੋਂ ਵੀ ਘਰੇ ਆਉਂਦੇ ਆਫਿਸ ਆ ਆਫਿਸ ਦੇ ਵਿੱਚ ਆਫਿਸ ਤੋਂ ਵੀ ਘਰੇ ਆਉਣਾ ਹੁੰਦਾ ਘਰੇ ਮੈਂ ਆਉਣਾ ਹੁੰਦਾ 5 5:30 ਵਜ ਜਾਂਦੇ ਮੈਨੂੰ ਬਸ ਰੁਕ ਜਾਂ ਕਰ ਬਸ ਜਾਂਦਾ ਇਧਰ ਤੇ ਕੱਢ ਜਾ ਕੋਈ ਵਾਦਾ ਨਹੀਂ ਕਰੀਦਾ ਕਿ ਜੀ ਵੱੰਨ ਨੁਕਾਨ ਕਰ ਜਿੱਦ ਦੇ ਮੈਂ ਤੇਰੇ ਨਾਲ ਕਰ ਲਿਆ ਵੀ ਉਹ ਮੇਰੀ ਗੱਲ ਸਮਝੀ ਉਹਦਾ ਨਹੀਂ ਜੀ ਕਰਦਾ ਨਾ ਕਰੇ ਮੈਨੂੰ ਤਾਂ ਤੂੰ ਕਰ ਲਿਆ ਕਿ ਮੇਰੇ ਨਾਲ ਤਾਂ ਮੈਨੂੰ ਕੀ ਦਿੱਕਤ ਹੈ ਤੇਰਾ ਠੀਕ ਹੈ ਆਹੀ ਐ ਫਿਰ ਹੋਰ ਕੀ ਕਰਾਂ 20 ਲੀਟਰ ਰੱਖੂਗੀ ਕੋਈ ਬੋਸ਼ੋਸ਼ੋਸ਼ ਨਾਤੀ ਰੱਖਦੀ ਹਾਂ ਮੈਂ ਨਾ ਕੀ ਰਹੀ ਰਹੇ ਰਹਾਂ ਉਹ ਬਸ ਪੂਰੀ ਨਾ ਨੂੰ ਮਨਸਵਾਰ ਕੇ ਰੱਖੋ ਪੂਰਾ ਉਸ ਨੂੰ ਹਾਂ ਸਾਇ ਪੂਰੀ ਰੜ ਕਰੋੜ ਕਨਾ ਪਵੇ ਮੈਨੂੰ ਐ ਜੇ ਮਮਲਾਈ ਕਰ ਜਿਆ ਹੱਥ ਲਾਵਾ ਨਾ ਤੇਰਾ ਐ ਕਰਕੇ ਕੋਈ ਆਂ ਬੁਲਾਈਂਗਾ ਇੱਕ ਦੂਜੇ ਨਾਲ ਹੱਥ ਲਾਵਾ ਐ ਕਰਕੇ ਉਹਵੇਂ ਹੋਣੀ ਚਾਹੀਦੀ ਐ ਠੀਕ ਐ ਨਾ ਚੰਗਾ ਫਿਰ ਓਕੇ ਓਕੇ